ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਕੌੜੀਆਂ ਮਿਰਚਾਂ ਅਤੇ ਸਿਰ ਤੋਂ ਵਾਰੋ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਬੀਤੇ ਦਿਨੀ ਹੜ੍ਹ ਦੇ ਕਰਕੇ ਕਈ ਪੰਜਾਬ ਦੇ ਜ਼ਿਲ੍ਹੇ ਨੇ ਉਹ ਹੜ੍ਹ ਪ੍ਰਭਾਵਿਤ ਹੋਏ ਸੀਗੇ ਤੇ ਕਈ ਲੋਕਾਂ ਦੇ ਕਾਫੀ ਜਿਹੜਾ ਨੁਕਸਾਨ ਆ ਉਹ ਵੀ ਹੋਇਆ। ਸੋ ਬਿਲਕੁਲ ਫਿਲਹਾਲ ਦੀ ਘੜੀ ਜਿਹੜੀ ਸਿਚੁਏਸ਼ਨ ਹੈ ਕਾਫੀ ਅੰਡਰ ਕੰਟਰੋਲ ਹੈ। ਸੋ ਸਿਚੁਏਸ਼ਨ ਬਿਲਕੁਲ ਸਟੇਬਲ ਹੈ, ਪਰ ਕਿਤੇ ਨਾ ਕਿਤੇ ਜਿਹੜੀ ਹੜ੍ਹ ਦੀ ਮਾਰ ਹੈ ਹੁਣ ਤੱਕ ਜਿਹੜੀ ਆਮ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਝੇਲਣੀ ਪੈ ਰਹੀ, ਕਿਉਂਕਿ ਪਾਣੀ ਦਾ ਜਿਹੜਾ ਸਟੇਬਲ ਹੋ ਗਿਆ, ਪਰ ਜਿਸ ਜਗ੍ਹਾ ਦੇ ਉੱਪਰ, ਜਿਸ ਘਰਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਵੜਿਆ ਸੀ, ਉਸ ਕਰਕੇ ਜਿਹੜੀ ਕਾਫੀ ਜਿਹੜੀਆਂ ਭਿਆਨਕ ਭਿਆਨਕ ਜਿਹੜੀ ਬਿਮਾਰੀਆਂ ਨੇ ਉਹ ਵੀ ਦੱਸਿਆ ਜਾ ਰਿਹਾ ਕਿ ਜਿਹੜੀਆਂ ਲੱਗ ਰਹੀਆਂ ਨੇ। ਸੋ ਬਿਲਕੁਲ ਡਾਕਟਰ ਸਾਹਿਬ ਸਾਡੇ ਨਾਲ ਨੇ, ਗੱਲਬਾਤ ਉਹ ਕਰ ਲੈਣੇ ਕਿ ਇਸ ਕੇ ਜਿਹੜੀਆਂ ਬਿਮਾਰੀਆਂ ਨੇ ਹੋ ਸਕਦੀਆਂ ਤੇ ਉਹਨਾਂ ਤੋਂ ਬਚਣ ਦੇ ਲਈ ਕਿਸ ਤਰੀਕੇ ਜਿਹੜੇ ਪਰਹੇਜ਼ ਕਿਵੇਂ ਕਿਸ ਤਰੀਕੇ ਨਾਲ ਜਿਹੜਾ ਉਹ ਕੀਤਾ ਜਾ ਸਕਦਾ। ਡਾਕਟਰ ਸਾਹਿਬ ਨਮਸਕਾਰ ਜੀ। ਡਾਕਟਰ ਸਾਹਿਬ, ਜੇ ਗੱਲ ਕਰੀਏ ਕਿਸ ਤਰੀਕੇ ਜਿਹੜੀਆਂ ਬਿਮਾਰੀਆਂ ਨੇ ਉਹ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਹੋ ਸਕਦੀਆਂ ਤੇ ਇਸ ਤੋਂ ਬਚਾਅ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ ਜੀ?
ਸਾਰੇ ਸਰੋਤਾਵਾਂ ਨੂੰ, ਦਰਸ਼ਕਾਂ ਨੂੰ ਮੇਰਾ ਬਹੁਤ-ਬਹੁਤ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਗੌਰਵ ਸਚਦੇਵਾ, XIMA ਪ੍ਰਧਾਨ ਲੁਧਿਆਣਾ ਤੇ consultant physician, Arora Neuro Centre, Mall Road. ਬਹੁਤ ਮੰਦਭਾਗਾ ਜਿਹੜਾ ਇਹ ਹੋਇਆ ਪੰਜਾਬ ਦੇ ਨਾਲ, ਐਤਕੀ ਹੜ੍ਹ ਆਏ ਔਰ ਕਾਫੀ ਹਜ਼ਾਰਾਂ ਜਿਹੜੇ ਪਿੰਡ ਨੇ ਉਹ ਇਨਵੋਲਵ ਹੋ ਗਏ। ਪਾਣੀ ਘਟ ਰਿਹਾ ਪਰ ਅਲਾਮਤਾਂ ਵਧ ਰਹੀਆਂ ਨੇ ਕਿਉਂਕਿ ਵਾਟਰ ਬੋਰਨ ਡਿਜ਼ੀਜ਼ਸ ਜਿਹੜੀਆਂ ਨੇ, ਜਿਹੜੀਆਂ ਪਾਣੀ ਤੋਂ ਫੈਲਣ ਵਾਲੀਆਂ ਬਿਮਾਰੀਆਂ ਨੇ, ਉਹ ਇਨਕਰੀਜ਼ ਹੋ ਰਹੀਆਂ ਨੇ। ਖਾਸ ਕਰਕੇ ਕੋਲਰਾ, ਮਤਲਬ ਕਿ ਹੈਜਾ, ਜਿਹਦੇ 'ਚ ਟੱਟੀਆਂ ਉਲਟੀਆਂ ਬਹੁਤ ਲੱਗ ਜਾਂਦੀਆਂ, ਪੇਸ਼ੈਂਟ ਨੂੰ ਡੀਹਾਈਡਰੇਸ਼ਨ ਹੋ ਜਾਂਦੀ ਹੈ। ਦੂਸਰਾ ਟਾਈਫਾਇਡ। ਟਾਈਫਾਇਡ ਦਾ ਬੁਖਾਰ ਜਿਹੜਾ ਇਹ ਵੀ ਵਾਟਰ ਬੋਰਨ ਹੁੰਦਾ ਹੈ ਤੇ ਬਹੁਤ ਤੇਜ਼ ਬੁਖਾਰ ਆਉਂਦਾ ਇਹਦੇ ਵਿੱਚ ਔਰ ਪੇਟ ਦਰਦ ਤੇ ਉਲਟੀਆਂ ਹੁੰਦੀਆਂ ਹੈਗੀਆਂ ਨੇ। ਉਸ ਤੋਂ ਬਾਅਦ ਹੁੰਦੀਆਂ ਵੈਕਟਰ ਬੋਰਨ ਡਿਜ਼ੀਜ਼ ਹੁੰਦੀਆਂ, ਕਿਉਂਕਿ ਪਾਣੀ ਇਕੱਠਾ ਹੋ ਜਾਂਦਾ ਹੈ ਤੇ ਜਿਹੜੀਆਂ ਮੱਛਰਾਂ ਦੀ ਜਿਹੜੀ ਬਰੀਡਿੰਗ ਹੈ ਉਹ ਵੱਧ ਜਾਂਦੀ ਹੈ। ਸੋ ਜਿਹੜੀ ਮੱਛਰਾਂ ਤੋਂ ਹੋਣ ਵਾਲੀਆਂ ਬਿਮਾਰੀਆਂ ਨੇ, ਮਲੇਰੀਆ, ਡੇਂਗੂ, ਚਿਕਨਗੁਨੀਆ, ਇਹਦਾ ਵੀ ਖਿਆਲ ਰੱਖਣਾ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਆਉਂਦੀਆਂ ਨੇ ਸਕਿਨ ਦੀਆਂ ਬਿਮਾਰੀਆਂ, ਕਿਉਂਕਿ ਬਹੁਤ ਦੇਰ ਪਾਣੀ 'ਚ ਖੜਾ ਰਹਿਣਾ, ਹਿਊਮਿਡਿਟੀ ਜ਼ਿਆਦਾ ਹੈ, ਪਾਣੀ ਦੇ ਵਿੱਚ ਜਿਹੜਾ ਹੈ ਕੰਟੈਕਟ ਜ਼ਿਆਦਾ ਵੱਧ ਜਾਂਦਾ ਹੈਗਾ, ਸੋ ਉਸ ਕਰਕੇ ਬੈਕਟੀਰੀਅਲ ਸਕਿਨ ਡਿਜ਼ੀਜ਼ਸ ਤੇ ਫੰਗਲ ਸਕਿਨ ਡਿਜ਼ੀਜ਼ ਜਿਹੜੀਆਂ ਨੇ ਉਹ ਵਧਣ ਦੇ ਬਹੁਤ ਸਾਰੇ ਚਾਂਸ ਨੇ। ਜਿਸ ਹਿਸਾਬ ਦਾ ਮੌਸਮ ਹੈ, ਜਿਸ ਹਿਸਾਬ ਨਾਲ ਹੜ੍ਹ ਆਏ, ਲੋਕਾਂ ਦੇ ਸ਼ੈਲਟਰਸ ਇਕੱਠੇ ਰਹੇ ਔਰ ਜਿਸ ਹਿਸਾਬ ਨਾਲ ਓਵਰ ਕਰਾਊਡਿੰਗ ਹੋਈ ਔਰ ਸਾਰਾ ਕੁਝ ਹੋਇਆ, ਸੋ ਜਿਹੜੀਆਂ ਸਾਹ ਦੀਆਂ ਬਿਮਾਰੀਆਂ ਨੇ, ਨਮੋਨੀਆ, ਸਾਹ ਦੀ ਦਿੱਕਤ, ਦਮਾ, ਖਾਂਸੀ, ਇਹ ਬਿਮਾਰੀਆਂ ਜਿਹੜੀਆਂ ਨੇ ਇਹ ਬਹੁਤ ਫੈਲਣ ਦੀ ਜਿਹੜੀ ਹੈ ਅਲਾਮਤਾਂ ਜਿਹੜੀਆਂ ਵਧਣਗੀਆਂ। ਇਸ ਤੋਂ ਇਲਾਵਾ ਜਿਹੜੀਆਂ ਸਾਈਕੋਲੋਜੀਕਲ ਇਸ਼ੂਜ਼ ਜਿਹੜੇ ਹੁਣ ਵਧਣ ਵਾਲੇ ਨੇ, ਕਿਉਂਕਿ ਇੰਨਾ ਸਦਮਾ, ਇੰਨਾ ਪਾਣੀ, ਜ਼ਮੀਨਾਂ, ਫਸਲ, ਘਰ, ਜਮ੍ਹਾਂ ਪੂੰਜੀ, ਬੈੱਡ ਤੋਂ ਲੈ ਕੇ ਫਰਿੱਜ, ਟੀਵੀ, ਕਿਚਨ ਦਾ ਸਮਾਨ, ਸਾਰਾ ਕੁਝ, ਕੱਪੜੇ ਲੱਠੇ, ਸਭ ਕੁਝ ਖਤਮ ਹੋ ਗਿਆ।
ਜੀ।
ਮਵੇਸ਼ੀ, ਘਰ ਦੇ ਪਾਲਤੂ ਜਾਨਵਰ ਸਾਰੇ ਜਿਹੜੇ ਜਾਂ ਤਾਂ ਉਹ ਖਤਮ ਹੋ ਗਏ, ਰੁੜ ਗਏ ਹੜ੍ਹਾਂ ਦੇ ਵਿੱਚ, ਬਚਾ ਨਹੀਂ ਪਾਏ, ਜਾਂ ਉਹ ਸਾਰੇ ਬਿਮਾਰ ਹੋ ਗਏ। ਸੋ ਇੰਨਾ ਵੱਡਾ ਸਦਮਾ ਜਿਹੜਾ ਹੈ ਪੰਜਾਬੀਆਂ ਨੂੰ ਜਿਹੜਾ ਲੱਗਿਆ ਹੈ, ਉਹ ਜਿਹੜੀ ਡਿਪਰੈਸਿਵ ਇਲਨੈਸ ਹੈ, ਜਿਹੜਾ ਡਿਪਰੈਸ਼ਨ ਹੈ, ਉਹ ਵੀ ਆਉਣ ਵਾਲੇ ਸਮਾਂ ਜਿਹੜਾ ਹੈ ਇਹ ਵਧਣ ਵਾਲਾ ਹੈ।
ਅੱਛਾ ਡਾਕਟਰ ਸਾਹਿਬ, ਜੇ ਗੱਲ ਕਰੀਏ, ਡੀਸੀ ਸਾਹਿਬ ਵੀ ਪਹਿਲੇ ਦਿਨ ਤੋਂ ਕੰਮ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਜਿਹੜੀ ਡਾਕਟਰਾਂ ਦੀ ਟੀਮ ਹੈ ਉਹ ਵੀ ਪਹਿਲੇ ਦਿਨ ਤੋਂ, ਸੋ ਡੇ ਨਾਈਟ 24 ਘੰਟੇ ਉਸ ਜਗ੍ਹਾ ਤੋਂ ਉੱਪਰ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ, ਕਿੰਨੀਆਂ ਕੁ ਟੀਮਾਂ ਲੱਗੀਆਂ ਤੇ ਕਿੰਨੇ ਕੁ ਜਿਹੜੇ ਪਿੰਡ ਨੇ ਉਹ ਕਵਰ ਕੀਤੇ ਜਾ ਰਹੇ ਹੈ?
ਸਰ, ਕੱਲੇ ਲੁਧਿਆਣੇ ਡਿਸਟ੍ਰਿਕਟ ਤੋਂ 100 ਤੋਂ ਉੱਪਰ ਟੀਮਾਂ ਤਿਆਰ ਕੀਤੀਆਂ ਗਈਆਂ ਨੇ। ਸਿਵਲ ਸਰਜਨ ਮੈਡਮ ਤੇ ਡੀਸੀ ਸਾਹਿਬ ਦੀ ਹਦਾਇਤਾਂ ਦੇ ਨਾਲ ਆਈਐਮਏ ਜਿਹੜੀ ਲੁਧਿਆਣਾ ਹੈ, ਉਹ ਵੀ ਨਾਲ ਲੱਗੀ ਹੋਈ ਆ। ਆਈਐਮਏ ਲੁਧਿਆਣਾ ਨੇ ਆਪਣੇ ਵੱਲੋਂ ਵੀ ਕਾਫੀ ਰਾਹਤ ਜਿਹੜੀ ਹੈ, ਭਾਵੇਂ ਉਹ ਦਵਾਈਆਂ ਦੀ ਹੈ, ਭਾਵੇਂ ਹੋਰ ਚੀਜ਼ਾਂ ਦੀ ਹੈ, ਕਿੱਟਾਂ ਬਣਾ ਕੇ ਸਾਰੀਆਂ ਭੇਜੀਆਂ ਨੇ। ਸੋ ਦਿਨ ਰਾਤ ਜਿਹੜੀ ਹੈ ਟੀਮਾਂ ਜਿਹੜੀਆਂ ਜੁਟੀਆਂ ਹੋਈਆਂ ਨੇ ਔਰ ਸੇਵਾ 'ਚ ਲੱਗੀਆਂ ਹੋਈਆਂ ਨੇ ਬਿਨਾਂ ਕਿਸੇ ਪੈਸੇ ਤੋਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਈਕੋਲੋਜੀਕਲ ਸਪੋਰਟ ਲਈ, ਤਾਂ ਕਿ ਘਰ ਦੁਬਾਰੇ ਜਿਹੜੇ ਬਣ ਸਕਣ, ਦੁਬਾਰੇ ਜਿਹੜੇ ਹੈ ਖੇਤ ਸਾਫ਼ ਹੋ ਸਕਣ, ਤੇ ਕਾਫੀ ਐਨਜੀਓਜ਼ ਵੀ ਜਿਹੜੀਆਂ ਨੇ, ਕਾਫੀ ਬਾਹਰੋਂ ਵੀ ਬਹੁਤ ਆਈਆਂ, ਫਿਲੈਂਥਰੋਪਿਸਟ ਵੀ ਬਹੁਤ ਆਏ ਆ, ਇੰਡਸਟਰੀਲਿਸਟ ਨੇ ਵੀ ਬਹੁਤ ਸਾਥ ਦਿੱਤਾ ਹੈ, ਬਾਲੀਵੁੱਡ ਪੰਜਾਬ ਦੇ ਕਲਾਕਾਰਾਂ ਨੇ ਵੀ ਬਹੁਤ ਸਾਥ ਦਿੱਤਾ ਹੈ। ਔਰ ਪੰਜਾਬ ਨੂੰ ਦੁਬਾਰਾ ਉੱਠਣ ਲਈ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਅਸੀਂ ਪੰਜਾਬੀ ਸਟਰੋਂਗ ਆ ਔਰ ਪੂਰੇ ਦੇਸ਼ ਦੀ ਮਦਦ ਕਰਨੇ ਆ, ਤੇ ਆਪਾਂ ਨੂੰ ਬਹੁਤ ਟਾਈਮ ਨਹੀਂ ਲੱਗਣਾ ਦੁਬਾਰੇ ਉੱਠਣ ਲਈ। ਸੋ ਮੇਰੀ ਅਪੀਲ ਇਹੀ ਹੈ ਵੀ ਬਿਮਾਰੀਆਂ ਤੋਂ ਬਚ ਕੇ ਰਹੋ। ਕੋਈ ਵੀ ਤੁਹਾਨੂੰ ਲੱਛਣ ਇਹੋ ਜਿਹੇ ਨਜ਼ਰ ਆਉਂਦੇ ਨੇ, ਬੁਖਾਰ ਨਹੀਂ ਜਾ ਰਿਹਾ, ਟੱਟੀਆਂ ਉਲਟੀਆਂ ਨਹੀਂ ਰੁਕ ਰਹੀਆਂ, ਕੋਈ ਸਕਿਨ ਦੀ ਡਿਜ਼ੀਜ਼ ਲੱਗ ਰਹੀ ਹੈ, ਤੇ ਤੁਸੀਂ ਕੈਂਪ 'ਚ ਵੀ ਜਾ ਸਕਦੇ ਹੋ ਜਾਂ ਕਿਸੇ ਵੀ ਡਾਕਟਰ ਨੂੰ ਜਿਹੜਾ ਉਹ ਕੰਟੈਕਟ ਕਰ ਸਕਦੇ ਹੋ।
ਜੀ ਡਾਕਟਰ ਸਾਹਿਬ, ਗੱਲ ਕਰੀਏ ਜਿੰਨੇ ਵੀ ਹੜ੍ਹ ਪੀੜਤ ਪਿੰਡ ਨੇ ਤੇ ਕਿੰਨੇ ਕੁ ਜਿਹੜੇ ਲੋਕ ਨੇ ਇਸ ਕੈਂਪ ਦਾ ਲਾਭ ਲੈ ਚੁੱਕੇ ਤੇ ਕਿੰਨੀਆਂ ਕੁ ਜਿਹੜੀਆਂ ਬਿਮਾਰੀਆਂ ਦੇ ਜਿਹੜੇ ਪੇਸ਼ੈਂਟ ਨੇ ਉਹ ਠੀਕ ਕੀਤੇ ਗਏ ਹੁਣ ਤੱਕ?
ਬਿਲਕੁਲ, ਬਿਮਾਰੀਆਂ ਬਹੁਤ ਵੱਧ ਰਹੀਆਂ ਨੇ, ਸੈਂਕੜੋ ਪੇਸ਼ੈਂਟ ਰੋਜ਼ ਕੈਂਪਾਂ ਦੇ ਵਿੱਚ ਆ ਰਹੇ ਨੇ। ਜਿਹੜੇ ਵੀ ਮੈਡੀਕਲ ਕੈਂਪ ਲਾਏ ਗਏ ਨੇ ਅਲੱਗ-ਅਲੱਗ ਪਿੰਡਾਂ, ਜਿੱਥੇ ਜਿੱਥੇ ਅਸੀਂ ਪਹੁੰਚ ਸਕਦੇ ਹਾਂ, ਜਾਂ ਕੁਝ ਅਸੀਂ ਵੱਡੇ ਸੈਂਟਰਾਂ ਦੇ ਵਿੱਚ ਕੈਂਪ ਲਾਏ ਨੇ, ਤੇ ਸੈਂਕੜੋਂ ਲੋਕ ਜਿਹੜੇ ਨੇ ਉਹ ਡੇਲੀ ਅਲੱਗ-ਅਲੱਗ ਬਿਮਾਰੀਆਂ ਤੋਂ ਆ ਰਹੇ ਨੇ। ਹੋਰ ਵੀ ਵਧਣ ਦੀ ਉਮੀਦ ਹੈ, ਕਿਉਂਕਿ ਜਿਸ ਤਰ੍ਹਾਂ ਟਾਈਮ ਨਿਕਲੇਗਾ, ਜਿਸ ਤਰ੍ਹਾਂ ਜਿਸ ਤਰ੍ਹਾਂ ਮੱਛਰ ਜ਼ਿਆਦਾ ਵਧੇਗਾ, ਜਿਸ ਤਰ੍ਹਾਂ ਟੈਂਪਰੇਚਰ ਘਟੇਗਾ, ਤੇ ਮਲੇਰੀਆ, ਡੇਂਗੂ, ਚਿਕਨਗੁਨੀਆ ਦੇ ਹੋਰ ਜਿਹੜੇ ਨੇ ਸਾਨੂੰ ਲੱਗ ਰਿਹਾ ਕਿ ਸ਼ਾਇਦ ਪੇਸ਼ੈਂਟ ਹੋਰ ਬਹੁਤ ਆਉਣਗੇ।
ਅੱਛਾ ਡਾਕਟਰ ਸਾਹਿਬ, ਜੇ ਗੱਲ ਕਰੀਏ ਜਿਹੜੇ ਲੋਕ ਨੇ ਜਿਹੜੇ ਉਹਨਾਂ ਵਾਸਤੇ ਜਿਹੜਾ ਡਾਕਟਰੀ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ, ਸੋ ਬਿਲਕੁਲ ਜਿਹੜੇ ਬੇਜ਼ੁਬਾਨ ਜਾਨਵਰ ਨੇ ਤੇ ਲੱਗਦਾ ਉਹ ਵੀ ਜਿਹੜੇ ਬਿਮਾਰੀ ਦੇ ਹੇਠ ਜਿਹੜੇ ਘਿਰ ਸਕਦੇ ਨੇ?
ਬਿਲਕੁਲ, ਗੜਵਾਸੂ ਵੱਲੋਂ ਡੀਸੀ ਸਾਹਿਬ ਦੇ ਨਾਲ ਰਲ ਕੇ ਉਹਨਾਂ ਦੀਆਂ ਵੀ ਜਿਹੜੀਆਂ ਨੇ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਨੇ। ਜਿਹੜੇ ਮਵੇਸ਼ੀ ਬਿਮਾਰ ਨੇ, ਜਿਹੜੇ ਜਿੱਥੇ ਜਿੱਥੇ ਉਹ ਜਾ ਸਕਦੇ ਨੇ ਟੀਮਾਂ, ਉਹਨਾਂ ਦੇ ਲਈ ਵੀ ਜਿਹੜਾ ਹੈ ਕਿ ਸਪੈਸ਼ਲ ਜਿਹੜਾ ਹੈ ਪ੍ਰੋਗਰਾਮ ਚਲਾਇਆ ਜਾ ਰਿਹਾ।
ਤੇ ਜਾਂਦੇ ਹੋਏ ਜਿਹੜੇ ਹੜ੍ਹ ਪੀੜਿਤ ਪਿੰਡ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹੂੰਗਾ ਕਿ ਇਮੋਸ਼ਨਲੀ ਸਟਰੋਂਗ ਰਹੋ, ਮੈਡੀਟੇਸ਼ਨ ਕਰੋ, ਰੱਬ ਦਾ ਜਿਹੜਾ ਹੈ ਹੱਥ ਜੋੜ ਕੇ ਜੋ ਵੀ ਹੋਇਆ ਉਹਨੂੰ ਦੁਬਾਰੇ ਸ਼ੁਰੂ ਕਰੋ। ਪਾਣੀ ਉਬਾਲ ਕੇ ਪੀਓ, ਪਾਣੀ ਬਿਲਕੁਲ ਸਿੱਧਾ ਇੱਦਾਂ ਨਾ ਪੀਓ। ਮੱਛਰਦਾਨੀਆਂ ਵੰਡੀਆਂ ਜਾ ਰਹੀਆਂ ਨੇ, ਮੋਸਕੀਟੋ ਰਿਪੈਲੈਂਟ ਕੋਇਲਸ ਜਿਹੜੀਆਂ ਟੋਰਟੋਇਜ਼ ਨੇ, ਦੂਜੀਆਂ ਨੇ, ਅਸੀਂ ਵੰਡੀਆਂ ਜਾ ਰਹੀਆਂ ਨੇ। ਓਡੋਮਾਸ ਦੀਆਂ ਜਿਹੜੀਆਂ ਕਰੀਮਾਂ ਮਲਣ ਵਾਲੀਆਂ ਨੇ, ਉਹ ਦਿੱਤੀਆਂ ਜਾ ਰਹੀਆਂ ਨੇ। ਔਰ ਖਾਸ ਕਰਕੇ ਜਿਹੜਾ ਹੈ ਤੁਸੀਂ ਆਪਣੇ ਕਮੀਜ਼ਾਂ ਜਿਹੜੀਆਂ ਪੂਰੀਆਂ ਪਾ ਕੇ, ਮੱਛਰਾਂ ਤੋਂ ਬਚ ਕੇ, ਪਜਾਮੇ ਪੂਰੇ, ਨਿੱਕਰਾਂ ਤੋਂ ਇਲਾਵਾ ਪਜਾਮੇ ਪਾ ਕੇ ਰੱਖੋ ਔਰ ਜੁਰਾਬਾਂ ਪਾ ਕੇ ਰੱਖੋ। ਇਸ ਤੋਂ ਇਲਾਵਾ ਅੱਛੀ ਨਿਊਟ੍ਰੀਸ਼ੀਅਸ ਡਾਈਟ ਜਿਹੜੀ ਹੈ ਉਹ ਲੈਂਦੇ ਰਹੋ। ਤਲੀਆਂ ਚੀਜ਼ਾਂ, ਬਰਫਾਂ ਬੁਰਫਾਂ ਵਾਲੀਆਂ ਚੀਜ਼ਾਂ ਤੋਂ ਹਜੇ ਪਰਹੇਜ਼ ਰੱਖੋ, ਕਿਉਂਕਿ ਤੁਸੀਂ ਸੁਸੈਪਟੀਬਲ ਹੋ, ਤੁਹਾਨੂੰ ਜਲਦੀ ਰੈਸਪੀਰੇਟਰੀ ਬਿਮਾਰੀਆਂ ਵੀ ਹੋ ਸਕਦੀਆਂ ਨੇ। ਔਰ ਕੋਈ ਵੀ ਇਹੋ ਜਿਹੀ ਅਲਾਮਤ ਦੀ ਤੁਹਾਨੂੰ ਲੱਗੇ ਤਾਂ ਕੰਟੈਕਟ ਕਰੋ ਕਿਸੇ ਬਹੁਤ ਜਲਦੀ ਆਪਣੇ ਡਾਕਟਰ ਨੂੰ।
ਜੀ ਡਾਕਟਰ ਸਾਹਿਬ, ਜਾਂਦੇ ਇੱਕ ਛੋਟਾ ਸਵਾਲ ਆ, ਤੁਸੀਂ ਪਾਣੀ ਦੀ ਗੱਲ ਕੀਤੀ, ਪਾਣੀ ਕਿੰਨੇ ਕੁ ਸਮੇਂ ਤੱਕ ਜਿਹੜਾ ਉਬਾਲ ਕੇ ਪੀਣਾ ਪਏਗਾ? ਕਿਉਂਕਿ ਜਿਹੜਾ ਪਾਣੀ ਉਹ ਵੀ ਪ੍ਰਭਾਵਿਤ ਹੋ ਗਿਆ, ਜੇ ਭਾਵੇਂ ਪਾਈਪਾਂ ਦੀ ਗੱਲ ਕਰੀਏ, ਪਾਈਪਲਾਈਨ ਜਿਸ ਤੋਂ ਪਾਣੀ ਆਉਂਦਾ ਜਾਂ ਬੋਰਵੈਲਾਂ ਦੀ ਗੱਲ ਕਰ ਰਹੀ ਹੈ, ਉਸ ਦੇ ਜ਼ਰੀਏ ਜਿਹੜੇ ਬੋਰਵੈਲ ਬਣਾ ਕੇ ਜਿਹੜਾ ਪਾਣੀ ਲੈ ਜਾਂਦੇ ਤੇ ਉਹੀ ਜਿਹੜਾ ਪਾਣੀ ਹੈ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਗਿਆ।
ਬਹੁਤ ਸਮਾਂ ਲੱਗੂਗਾ, ਹਜੇ ਸਮਾਂ ਲੱਗੂਗਾ। ਇਨਫਰਾਸਟ੍ਰਕਚਰ ਸਾਰਾ ਡੈਮੇਜ ਹੋਇਆ। ਜਦੋਂ ਤੱਕ ਇਹਦਾ ਅਸੈਸਮੈਂਟ ਹੋਊਗੀ, ਜਦੋਂ ਤੱਕ ਦੁਬਾਰਾ ਰੀਹੈਬਿਲਿਟੇਸ਼ਨ ਹੋਣੀ ਹੈ, ਤੇ ਮੇਰੇ ਖਿਆਲ ਨਾਲ ਉਹਦੇ 'ਚ 5-6 ਮਹੀਨੇ ਹਜੇ ਲੱਗ ਜਾਣੇ।
ਸੋ ਬਿਲਕੁਲ ਸੀਨੀਅਰ ਡਾਕਟਰ ਸਚਦੇਵਾ ਜੀ ਨਾਲ, ਗੌਰਵ ਸਚਦੇਵਾ ਜੀ ਨਾਲ ਗੱਲਬਾਤ ਕੀਤੀ। ਇਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਲੋਕ ਨੇ, ਪਿੰਡਾਂ ਦੇ ਲੋਕ ਨੇ, ਹੜ੍ਹ ਪੀੜਿਤ ਲੋਕ ਨੇ, ਉਹਨਾਂ ਨੂੰ ਜਿਹੜਾ ਪਾਣੀ ਆ ਉਹ ਉਬਾਲ ਕੇ ਪੀਣਾ ਚਾਹੀਦਾ ਹੈ। ਤੇ ਇਹ ਜਿਹੜੇ ਹੜ੍ਹ ਪੀੜਿਤ ਲੋਕ ਨੇ, ਕਿਸ ਤਰੀਕੇ ਜਿਹੜੇ ਕਈ ਤਰੀਕੇ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਲੱਗ ਸਕਦੀਆਂ, ਪਰ ਅਗਰ ਤੁਹਾਨੂੰ ਕੋਈ ਬੁਖਾਰ ਹੁੰਦਾ ਜਾਂ ਚਮੜੀ ਦਾ ਰੋਗ ਹੁੰਦਾ, ਕਿਸੇ ਵੀ ਤਰੀਕੇ ਜਿਹੜਾ ਅਗਰ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਹੈ, ਤੁਰੰਤ ਜਿਹੜੇ ਡਾਕਟਰਾਂ ਨੂੰ ਉਹ ਦਿਖਾਉਣਾ ਚਾਹੀਦਾ, ਕਿਉਂਕਿ ਜਿਹੜੀਆਂ ਸਰਕਾਰ ਦੇ ਮਦਦ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੇ 100 ਦੇ ਕਰੀਬ ਜਿਹੜੇ ਡਾਕਟਰ ਨੇ ਟੀਮਾਂ, ਜਿਹੜੇ ਕੈਂਪ ਨੇ ਉਹ ਲੱਗੇ ਹੋਏ ਨੇ। ਉਸ ਜਗ੍ਹਾ ਦੇ ਤੇ ਜਾ ਕੇ ਤੁਸੀਂ ਜਿਹੜਾ ਲਾਹਾ ਲੈ ਸਕਦੇ ਹੋ ਤੇ ਇਸ ਜਿਹੜੀਆਂ ਭਿਆਨਕ ਜਿਹੜੀਆਂ ਬਿਮਾਰੀਆਂ ਤੋਂ ਉਹ ਬਚ ਸਕਦੇ ਹੋ। ਕੈਮਰਾ ਪਰਸਨ ਮੋਨੂ ਛਾੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।